ਸਭ ਤੋਂ ਵੱਡੀ ਗੱਲ ਤਾਂ ਐਮਪੀ ਲੈਡ ਫੰਡ ਸਾਡਾ ਇਨਾ ਕੋਲੇ 2.5 ਕਰੋੜ ਰੁਪਇਆ ਪਿਆ ਹੈ ਪਿਛਲੇ ਸਾਲ ਨੂੰ ਕਮਿਸ਼ਨਰ ਸਾਹਿਬ ਤੇ ਉਹਨਾਂ ਦੀ ਟੀਮ ਉਹਨੂੰ ਲਾਉਣ ਵਿੱਚ ਅਸਫਲ ਰਹੀ ਹੈ ਜਿਹੜਾ ਕਿ ਸ਼ਹਿਰ ਦੀ ਡਿਵੈਲਪਮੈਂਟ ਦੇ ਲੱਗਣਾ ਸੀ ਹੋਰੇ ਬਾਰੇ ਗੱਲ ਕੀਤੀ तमाम ਕਾਉਂਸਲਰ ਸਭਾ ਨੇ ਆਪਣੀ ਆਪਣੀ ਗੱਲ ਰੱਖੀ ਜਿਸ ਪ੍ਰਕਾਰ ਦਾ ਵਿਤਕਰਾ ਹੋ ਰਿਹਾ ਹੈ ਜਿਹੜਾ 1.5 ਕਰੋੜ ਰੁਪਇਆ ਉਹਨਾਂ ਨੂੰ ਮਿਲਦਾ ਹੈ ਉਹ 1.5 ਕਰੋੜ ਰੁਪਇਆ ਉਹਨਾਂ ਨੂੰ ਲੋਨ ਨਹੀਂ ਦਿੱਤਾ ਜਾ ਰਿਹਾ ਉਹ ਐਮਐਲਏ ਲਾਉਂਦੇ ਜਾਂ ਹਾਰੇ ਹੋਏ ਕਾਉਂਸਲਰ ਲੋਨ ਦੀ ਕੋਸ਼ਿਸ਼ ਕਰਦੇ ਜਿਹੜੇ ਅਸੀਂ ਆਖਿਆ ਵੀ ਇਹ ਸਾਡੇ ਅਧਿਕਾਰ ਹੈ ਇਹ ਇਹ ਸਾਡਾ ਜਿੱਤਿਆ ਹੋਏ ਕਾਉਂਸਲਰ ਲਾਏਗਾ ਲਾਈਟਸ ਦਾ ਮਸਲਾ ਹੈ ਜਿਹੜੀ ਚੀਜ਼ ਆਉਂਦੀ ਹੈ ਉਹ ਸਾਰੀਆਂ ਚੀਜ਼ਾਂ ਇਹਨਾਂ ਦੇ ਹਾਰੇ ਕਾਉਂਸਲਰ ਜਾਂ ਐਮਐਲਏ ਸਾਹਿਬਾ ਨੂੰ ਦੇ ਜਦਕਿ ਉਹ ਸਾਡੇ ਮਿਊਨਿਸਪਲ ਕਾਉਂਸਲਰ ਦਾ ਅਧਿਕਾਰ ਹੈ ਨੰਬਰ ਦਾ ਰੱਖਣਾ ਹੈ ਪੀਟਾਂ ਬਹੁਤ ਖਾਲੀ ਪਈਆਂ ਸਫਾਈ ਸ਼ਹਿਰ ਸਾਡੇ ਦੇ ਹਾਲਾਤ ਇਸ ਕਰਕੇ ਮਾੜੇ ਹੈ ਇਸ ਕਰਕੇ ਸਾਡੇ ਸ਼ਹਿਰ ਗੰਦਗੀ ਦੇ ਵਿੱਚ ਪਹਿਲੇ ਨੰਬਰ ਤੇ ਆ ਰਿਹਾ ਤਾਂ ਜੋ ਸਰਕਾਰ ਔਰ ਕਮਿਸ਼ਨੇਟ ਮੁਕੰਮਲ ਤੌਰ ਤੇ ਫੇਲ ਹੋ ਗਈ ਉਹ ਖਾਲੀ ਪਈਆਂ ਫਿਰ ਸਾਨੂੰ ਇਹ ਨਹੀਂ ਪਤਾ ਲੱਗਿਆ ਵੀ ਉਹ ਕੰਮ ਕਿੱਥੇ ਕਰਦੇ ਆ ਬੰਦੇ ਕਾਗਜ਼ਾਂ 'ਚ ਉਹ ਇੱਥੇ ਹੈ ਫਿਰ ਇਹਦੀ ਇੱਕ ਗੱਲ ਕਾ ਆਈ ਕਿ ਆਊਟਸੋਰਸ ਤੇ ਜਿਹੜੇ ਬੰਦੇ ਰੱਖੇ ਜਾ ਰਿਹਾ ਕੁਝ ਆਫੀਸਰ 1.5 ਲੱਖ ਰੁਪਇਆ ਉਹਨਾਂ ਤੋਂ ਲੈ ਰਹੇ ਗਰੀਬ ਬੰਦਿਆਂ ਤੋਂ ਉਰੇ ਬਾਰੇ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਵਿਜੀਲੈਂਸ ਕੋਲੇ ਜਾਵਾਂਗੇ ਸ਼ਿਕਾਇਤ ਦੇਵਾਂਗੇ ਕਿ ਕੌਣ ਕਿਹੜਾ ਅਫਸਰ ਆ 1.5 ਲੱਖ ਰੁਪਿਆ ਲੈ ਕੇ ਉਹ ਬੰਦੇ ਰੱਖੇ ਜਾ ਰਹੇ ਐਸੀ ਵੀ ਇੱਕ ਗੱਲ ਹੋਈ ਕਿ ਬਹੁਤ ਸਾਰੇ ਬੰਦੇ ਕਾਗਜ਼ਾਂ 'ਚ ਕੰਮ ਕਰ ਰਹੇ ਸਫਾਈ ਲੇਕਿਨ ਉਹ ਕਾਗਜ਼ਾਂ 'ਚ ਨਹੀਂ ਉਹਨਾਂ ਦੀਆਂ ਤਨਖਾਹਾਂ ਜਿਹੜੇ ਐ ਉਹ ਮਾਨਜੋਗ ਜਿਹੜੇ ਛੋਟੇ ਛੋਟੇ ਅਫਸਰ ਸਾਹਿਬਾਨ ਨੇ ਉਹ ਲੈ ਕੇ ਜਾ ਰਹੇ ਇਦਾਂ ਦੀ ਵੀ ਗੱਲ ਆਈ ਕਿ ਟਰੈਕਟਰ ਕਈ ਜਗ੍ਹਾ ਤੇ ਟਰੈਕਟਰ ਮਿਸਿੰਗ ਹੈ ਕਈ ਜਗ੍ਹਾ ਤੇ ਪਾਣੀ ਦੀਆਂ ਟੈਂਕੀਆਂ ਮਿਸਿੰਗ ਹੈ ਕਈਆਂ ਤੇ ਟ੍ਰੌਲੀਆਂ ਮਿਸਿੰਗ ਆ ਅਸੀਂ ਆਖਿਆ ਉਹਨਾਂ ਆਰਟੀਆਈ ਪਾ ਕੇ ਇਹਨਾਂ ਦੇਰ ਵਾਲੇ ਆ ਜਾ ਸਕਦਾ ਹੈ ਫਿਰ ਇਹ ਵੀ ਗੱਲ ਆਈ ਕਿ ਪੈਚ ਵਰਕ ਹੋ ਰਿਹਾ ਜੀ ਅਸੀਂ ਆਖਿਆ ਸਾਨੂੰ ਤਾਂ ਪਤਾ ਹੀ ਨਹੀਂ ਸਾਡੇ ਕੌਂਸਲਰ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਪੈਚ ਵਰਕ ਕਿੱਥੇ ਹੋ ਰਿਹਾ ਸੋ ਅਸੀਂ ਆਖਿਆ ਆਰਟੀਆਈ ਦਿਓ ਸਾਨੂੰ ਇਨਫੋਰਮੇਸ਼ਨ ਦਿਓ ਕਿ ਪੈਚ ਵਰਕ ਹੋ ਕਿੱਥੇ ਰਿਹਾ ਇਹ ਵੀ ਇੱਕ ਇਨਫੋਰਮੇਸ਼ਨ ਆਈ ਕਿ ਬਹੁਤ ਸਾਰੇ ਡਰਾਈਵਰ ਹੈ ਜਿਹੜੇ ਉਹ ਐਮਐਲਏ ਸਹਿਬਾਨਾਂ ਦੇ ਘਰੇ ਕੰਮ ਕਰ ਰਹੇ ਆ ਉਹਨਾਂ ਦੀਆਂ ਗੱਡੀਆਂ ਡਰਾਈਵ ਕਰ ਰਹੇ ਆ ਮੈਂ মিডিਆ ਨੂੰ ਵੀ ਬੇਨਤੀ ਕਰਾਂਗਾ ਕਿ ਜ਼ਰਾ ਚੈੱਕ ਕਰ ਲਓ ਇਹ ਇਨਫਰਮੇਸ਼ਨ ਹੈ ਅੰਦਰਲੀ ਕਿ ਡਰਾਈਵਰ ਖਾਤੇ ਤੇ ਇੱਥੇ ਹੈ ਲੇਕਿਨ ਉਹ ਅਫਸਰਾਂ ਦੀ ਡਰਾਈਵਿੰਗ ਕਰ ਰਿਹਾ ਹੈ ਤੇ ਉਹ ਐਮਐਲਏ ਦੀਆਂ ਗੱਡੀਆਂ ਚਲਾ ਰਿਹਾ ਹੈ ਇੰਨਾ ਸਾਰੇ ਇਸ਼ੂਸ ਤੇ ਅਸੀਂ ਇਹ 8 ਗੱਲ ਲੱਖਿਆ ਵੀ ਸਾਨੂੰ ਅਗਲੇ ਮਹੀਨੇ ਤੱਕ ਇਹ ਨਿਚੋੜ ਦਿਓ ਸਾਡਾ ਹੱਕ ਨਾ ਤੁਸੀਂ ਸਾਡੀ ਫਾਈਲ ਨੂੰ ਅੰਦੇਖੀ ਕਰ ਦਿੱਤਾ ਜਾਂਦਾ ਤੁਸੀਂ ਪੁੱਛਦੇ ਨਹੀਂ ਸਾਡੀ ਫਾਈਲ ਕਿੱਥੇ ਸਿੱਟਦੇ ਹੋ ਉਹ ਅਸੀਂ ਆਖਿਆ ਕੋਈ ਨੈਟਵਰਕ ਬਣਾਓ ਤਾਂ ਜੋ ਇੱਕ ਕੋਆਰਡੀਨੇਸ਼ਨ ਬਣਿਆ ਰਹੇ ਅਲੀ ਅਸੀਂ ਕੁਝ ਚੀਜ਼ਾਂ ਦੀ ਆਰਟੀਆਈ ਪਾਵਾਂਗੇ ਔਰ ਲੜਾਈ ਲੜਾਂਗੇ ਹਰ ਮਹੀਨੇ ਅਸੀਂ ਕਾਉਂਸਲਰ ਸਹਿਬਾਨ ਇੱਥੇ ਇਕੱਠੇ ਹੋਵਾਂਗੇ 30 ਤਰੀਕ ਨੂੰ ਜਾਰੀ ਕੀ ਸ਼ੁੱਕਰਵਾਰ ਨੂੰ ਇਹਨਾਂ ਨਾਲ ਗੱਲਬਾਤ ਕਰਾਂਗੇ ਜੇ ਮੁੱਦਿਆਂ ਤੇ ਇਹਨਾਂ ਨੇ ਕੰਮ ਨਹੀਂ ਕੀਤਾ ਸ਼ਹਿਰ ਦੀ ਸਫਾਈ ਨੂੰ ਲੈ ਕੇ ਬਹੁਤ ਲੜਾਈ ਹੋਈ ਹਰ ਕਾਉਂਸਲਰ ਦਾ ਇਹ ਮੁੱਦਾ ਹੈ ਕਿ ਸ਼ਹਿਰ ਚ ਸਫਾਈ ਨਹੀਂ ਹੈ ਜੈਟਿੰਗ ਮਸ਼ੀਨ ਨਹੀਂ ਹੈ ਬੰਦੇ ਨਹੀਂ ਹੈ ਦੱਸੋ ਕਿੱਥੇ ਹੈ ਸੋ ਇਸ ਗੱਲ ਤੇ ਕਿ ਉਹ ਜਿਹੜੇ ਬੰਦੇ ਆ ਉਹ ਇਹਨਾਂ ਦੇ ਅਫਸਰਾਂ ਤੇ ਐਮਐਲਏ ਦੇ ਘਰਾਂ 'ਚ ਕੰਮ ਕਰ ਰਹੇ ਆ ਬਾਰ ਕੱਚ ਕੋਈ ਕੰਮ ਨਹੀਂ ਕਰ ਰਿਹਾ ਸੋ ਇਸ ਕਰਕੇ ਅਸੀਂ ਕਹਿ ਕਿ ਅਸੀਂ ਤੁਹਾਡਾ ਅੰਦੋਲਨ ਵੀ ਕਰਾਂਗੇ ਤੁਹਾਡੇ ਨਾਲ ਲੜਾਈ ਵੀ ਲੜਾਂਗੇ ਮਤ ਸਮਝੋ ਕਿ ਤੁਸੀਂ ਸਾਡੇ ਅਧਿਕਾਰ ਖੋਲੋ ਜੀ ਸਾਹਿਬ ਸੋ ਮੈਨੂੰ ਕਮਿਸ਼ਨਰ ਸਾਹਿਬ ਨੇ ਵਿਸ਼ਵਾਸ ਦਵਾਇਆ ਜੋ ਹੋ ਗਿਆ ਸੋ ਹੋ ਗਿਆ ਅਸੀਂ ਆਉਣ ਵਾਲੇ ਦਿਨਾਂ 'ਚ ਪੂਰੇ ਕਾਉਂਸਲਰਾਂ ਸਾਭਾਂ ਦੀ ਸੈਟੀਸਫੈਕਸ਼ਨ ਤੇ ਤਵੱਜੋ ਦੇਵਾਂਗੇ ਉਹਨਾਂ ਦੇ ਅਧਿਕਾਰਾਂ ਦੀ ਦੁਰਵਰਤੋਂ ਕਿਸੇ ਨੂੰ ਨਹੀਂ ਕਰਨ ਦਿਆਂਗੇ ਵੀt ਆਮ ਆਦਮੀ ਪਾਰਟੀ ਦਾ ਕੋਈ ਐਮਐਲਏ ਜਾਂ ਕੋਈ ਭਾਰਿਆਵੇ ਕਾਉਂਸਲਰ ਮਨੀਕ ਸਾਹਿਬ ਕਾਂਗਰਸ ਦੇ ਕਾਉਂਸਲਰਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਤੁਸੀਂ ਆਏ ਪਿਛਲੇ ਦਿਨਾਂ ਵਿੱਚ ਕਾਂਗਰਸੀ ਕਾਉਂਸਲਰ ਦੇ ਪਤੀ ਦੇ ਨਾਲ ਮਾਮਲਾ ਦਰਜ ਹੋਇਆ ਉਸ ਨੂੰ ਲੈ ਕੇ ਕਿਸ ਅਸੀਂ ਅਸੀਂ 302 ਦਾ ਸੁਣੋ 302 ਨਹੀਂ ਉਹ 307 ਦਾ ਮਕਦਮਾ ਸੀ ਅਸੀਂ ਅੰਦਰ ਔਰੇ ਪਿੱਛੇ ਸਾਰੇ ਜਾਣਿਆ ਨੇ ਇਹ ਗੱਲ ਮੈਂ ਖੜੇ ਹੋ ਕੇ ਇਹ ਕਮਿਸ਼ਨਰ ਨੂੰ ਕਿਹਾ ਕਿ ਇਹ ਇਸ ਤਰ੍ਹਾਂ ਦੀ ਘਟਨਾ ਕਰਮ ਨਹੀਂ ਹੋਣਾ ਚਾਹੀਦਾ ਇਹ ਤੁਸੀਂ ਗਲਤ ਜੇ ਇਸ ਤਰ੍ਹਾਂ ਕਰੋਗੇ ਤਾਂ ਅਸੀਂ ਇਹ ਬਿਲਕੁਲ ਸੈਂਡ ਨਹੀਂ ਕਰਾਂਗੇ ਸੋ ਗਾਤੋ ਵਿਸ਼ਵਾਸ ਚ ਉਤਾਇਆ ਗਿਆ ਇਨ ਪ੍ਰੈਜ਼ੈਂਸ ਆਫ 올 ਦਾ ਕਾਉਂਸਲਰ ਐਮ ਐਲ ਏ ਕਿ ਅਸੀਂ ਗਾਤੋ ਇਹੋ ਜੀ ਘਟਨਾ ਨਾ ਹੋਵੇ ਉਹ ਰਿਆਸਤੇ ਪੂਰੇ ਅਸੀਂ ਚੁੱਕੰਨੇ ਰਵਾਂਗੇ ਇਸ ਤਰ੍ਹਾਂ ਦੀ ਕੋਈ ਕਟਾਉਂਗੀ ਇਹ ਅੰਦਰ ਗੱਲ ਰਾਜਾ ਬੜਿੰਗ ਨੇ ਆਪ ਚੁੱਕੀ ਬੜਿੰਗ ਸਾਹਿਬ ਨੇ 30 30 ਦੀ ਗੱਲ ਕੀਤੀ ਤੁਸੀਂ ਕੀ ਗੱਲ ਕੀਤੀ ਹੈ ਇਹਦੀ ਗੱਲ ਕੀਤੀ ਹੈ ਕੋਸ਼ਿਸ਼ ਸੀ ਹੁਣ ਉਹ ਜਿਹੜਾ ਪਿੰਜਾ ਚੜਦੇ ਰੋਪ ਲਾਇਆ ਅਫਸਰਾਂ ਦੇ ਉੱਪਰ ਉਹਨੂੰ ਕਿਸ ਤਰ੍ਹਾਂ ਦੇ ਦੇ ਦਈਏ ਤੁਸੀਂ ਦੇਖੋ ਭਾਈ ਹਰ ਚੀਜ਼ ਵਿਦਨ ਪ੍ਰੂਫ ਜੀ ਮੈਂ ਇਹ ਗੱਲ ਕਹੀ ਹੈ ਕਿ ਜੇ ਕਿਸੇ ਤੇ આરોਪ ਹੈ ਤਾਂ ਉਹ ਇਹ ਵਿਦਨ ਪ੍ਰੂਫ ਲੈ ਕੇ ਆਓ ਉਹਨੇ ਤੇ ਕਾਰਵਾਈ ਕਰਾਵਾਂਗੇ ਬੜਿੰਗ ਸਾਹਿਬ ਅੱਜ ਸ਼ਹਿਰ ਦੇ ਵਿੱਚ ਇਹ ਵੀ ਚਲਚਾ ਚੱਲ ਰਹੀ ਹੈ ਤੁਸੀਂ ਕਹਾਂ ਮੈਂ ਜਾ ਕੇ ਅੰਦਰ ਗੱਲ ਕੀਤੀ ਆ ਅਖਬਾਰਾਂ ਦੀ ਸੁਖੀਆਂ ਵੀ ਬਣੀਆਂ ਇਹ ਤੁਹਾਡੇ ਦੇ ਇੱਕ ਅਲਿਗੇਸ਼ਨ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਕਿ ਪ੍ਰਧਾਨ ਸਾਹਿਬ ਆਪਣੇ ਵਰਕਰਾਂ ਦਾ ਗੁਰਾਬਾ ਹੱਕਦੂਨਾ ਭੁੱਲ ਗਏ ਆ ਉਹਨਾਂ ਦੇ ਹੱਕੇ ਖੰਣਾ ਭੁੱਲ ਗਏ ਕੋਈ ਕਲ ਨਹੀਂ ਇਸ ਤਰ੍ਹਾਂ ਦੇ ਇਲਜ਼ਾਮ ਆਤ ਲੀਡਰਾਂ ਤੇ ਜਿਹੜੇ ਵਿਰੋਧੀ ਧਿਰ ਦੇ ਬੰਦੇ ਹੁੰਦੇ ਆ ਕੋਈ ਤੇ ਬੰਦੇ ਹੁੰਦੇ ਆ ਜਿਨ੍ਹਾਂ ਦਾ ਕੋਈ ਵजूद ਨਹੀਂ ਲੋਕਾਂ 'ਚ ਰਹਿੰਦਾ ਉਹ ਲਾਉਂਦੇ ਰਹਿੰਦੇ ਆ ਰਾਜਾ ਜੀ ਪੰਜਾਬ ਨੇ ਸਹੀ ਪਾਗਰੇ ਸਹੀ ਲਾ ਰਿਹਾ ਕੋਨਸਲਰ ਕਾਫੀ ਨੁਲਾਜ ਹੋਏ ਆ ਵੀ ਕੌਨਸੀ ਆਗੂ ਹੀ ਲਾ ਰਿਹਾ ਨਾ ਮੌਕਾ ਨਹੀਂ ਦਿੰਦਾ ਹਾਊਸ ਦੀ ਮੀਟਿੰਗ ਜਿਹੜੀ ਹੋਈ ਸੀਗੀ ਪਿੱਤੇਦ ਨੇ ਅੰਦਰ ਹਾਂ ਜੀ ਨਿਕਾ ਮਾਉਤੀ ਅੰਬੇਦਕਰ ਭਵਨ ਅੱਛਾ ਉਹ ਤਾਂ ਯਾਰ ਸਾਡੇ ਕਾਉਂਸਲਰਾਂ ਨੂੰ ਟਾਈਮ ਐ ਲੈ ਗਿਆ ਧੱਕਾ ਕਰਦੀ ਹੈ ਸਰਕਾਰ ਸਰਕਾਰ ਐਮਐਲਏ ਤੇ ਉਹਨਾਂ ਦੀ ਮੇਅਰ ਤੱਕਾ ਕਰਦੇ ਆ ਉਹ ਜਿਹੜੀ ਜ਼ਾਤੀ ਅਸੀਂ ਗਾਂ ਤੋਂ ਨਹੀਂ ਸਮਾਂਗੇ ਸਾਨੂੰ ਗੱਲ ਨਾਲ ਕੋਈ ਕਰ ਦੇਊਗਾ ਅਸੀਂ ਆਪਦੀ ਲੜਾਈ ਲੜਨਾ ਜਾਣਦੇ ਆਂ ਔਰ ਲੜਾਂਗੇ ਬ੍ਰਿੰਸਰ ਤੁਸੀਂ ਕਹਿੰਦੇ ਕਿ ਵਿਰੋਧੀ ਧਿਰ ਦੇ ਬੰਦੇ ਕਹਿ ਰਹੇ ਨੇ ਕਿ ਬ੍ਰਿੰਸਰ ਸਾਹਮਣੇ ਪਾਰਟੀ ਦੇ ਵਰਕਰਾਂ ਦੇ ਨਾਲ ਨਹੀਂ ਖੜੇ ਪਰ ਉਹ ਯਾਰ ਕੋਈ ਵੀ ਵਿਅਕਤੀ ਜਿਹੜਾ ਇਹੋ ਜੀ ਗੱਲ ਕਰਦਾ ਉਹ ਵਿਰੋਧੀ ਹੁੰਦਾ ਮੈਨੂੰ ਨਹੀਂ ਪਤਾ ਤੁਸੀਂ ਕੀ ਦੀ ਗੱਲ ਕਰਦੇ ਹੋ ਪਰ ਉਹ ਵਿਰੋਧੀ ਹੁੰਦਾ ਉਹਦਾ ਕੰਮ ਹੀ ਵਿਰੋਧ ਕਰਨਾ ਹੁੰਦਾ ਕਿਉਂਕਿ ਉਹਨੂੰ ਲੱਗਦਾ ਕਿ ਮੇਰਾ ਸਮਰਾਜ ਇੱਧਰ ਉੱਧਰ ਹੋ ਜਾਂਦਾ ਹੈ ਕੋ ਸਮਰਾਜਿਆ ਤਾਂ ਕਿਸੇ ਦਾ ਨਹੀਂ ਨਾ ਮੇਰਾ ਹੈ ਨਾ ਕਿਸੇ ਕੌਂਸਲਰ ਦਾ ਨਾ ਕਿਸੇ ਐਮਐਲਏ ਦਾ ਨਹੀਂ ਮੈਂ ਕਹਿੰਦਾ ਜਿਹੜਾ ਵੀ ਵਿਅਕਤੀ ਅੱਜ ਕਾਂਗਰਸ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਇਹ ਗੱਲ ਕਰਦਾ ਹੈ ਮੈਂ ਲੋਕਾਂ ਨਾਲ ਖੜਦਾ ਹਾਂ ਜਾਂ ਨਹੀਂ ਖੜਦਾ ਮੈਨੂੰ ਕਿਸੇ ਤੋਂ ਲਾਇਸੈਂਸ ਲੈਣ ਦੀ ਲੋੜ ਨਹੀਂ ਹੈ ਮੈਨੂੰ ਪਤਾ ਹੈ ਕਿ ਮੈਂ ਖੜਦਾ ਹੈ ਕਿ ਨਹੀਂ ਖੜਦਾ ਇਹ ਮੈਂ ਖੜਦਾ ਨਾ ਹੁੰਦਾ ਤਾਂ ਫੇਰ ਮੈਂ ਇੱਥੋਂ ਤੱਕ ਪਹੁੰਚਦਾ ਕਿਵੇਂ ਜਿਹੜੇ ਖੜਦੇ ਨਹੀਂ ਸੀ ਉਹਨਾਂ ਨੂੰ ਲੋਕਾਂ ਨੇ ਨਕਾਰਤਾ ਉਹਨਾਂ ਨੂੰ ਹਰਾਤਾ ਉਹਨਾਂ ਨੂੰ ਘਰਾਂ ਚ ਜਭਾਤਾ ਥੈਂਕ ਯੂ